ਹਾਲੇਲੂਇਆ। ਸੋ ਜਦੋਂ ਅਸੀਂ ਜੋਨਾ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ ਦੇਖਦੇ ਹਾਂ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਰਮੇਸ਼ਵਰ ਨੇ ਜੋਨਾ ਨੂੰ ਭੇਜਿਆ ਕਿ ਜਾ ਕੇ ਨੀਨਵਾਹ ਦੇ ਵਿੱਚ ਹੋਕਾ ਦੇ, ਉਹਨਾਂ ਦੇ ਪਾਪ ਬਹੁਤ ਵੱਧ ਗਏ ਆ, ਉਹਨਾਂ ਦੇ ਅਪਰਾਧ ਬਹੁਤ ਵੱਧ ਗਏ ਆ, ਉਹਨਾਂ ਨੂੰ ਹੋਕਾ ਦੇ ਦੇ ਕਿ ਅੱਜ ਤੋਂ ਚਾਲੀ ਦਿਨਾਂ ਨੂੰ ਨੀਨਵਾਹ ਜਿਹੜਾ ਆ ਉਹ ਖਤਮ ਹੋ ਜਾਊਗਾ। ਤੇ ਜਦੋਂ ਜੋਨਾ ਮੱਛੀ ਦੇ ਢਿੱਡ ਵਿੱਚੋਂ ਬਾਹਰ ਆਇਆ ਆ, ਕਿਉਂਕਿ ਪਹਿਲਾਂ ਉਹਨੇ ਅਣਆਗਿਆਕਾਰੀ ਕੀਤੀ ਸੀ ਤੇ ਉਹ ਮੱਛੀ ਦੇ ਢਿੱਡ ਵਿੱਚ ਗਿਆ, ਪਰ ਜਦੋਂ ਉਹਨੂੰ ਆਪਣੀ ਗਲਤੀ ਰਿਅਲਾਈਜ਼ ਹੋਈ ਤੇ ਉਸ ਮੱਛੀ ਦੇ ਢਿੱਡ ਵਿੱਚੋਂ ਹੀ ਉਹਨੇ ਤਰਲੇ ਕੀਤੇ ਆ ਪਰਮੇਸ਼ਵਰ ਦੇ, ਤਾਂ ਉਹ ਬਾਹਰ ਆਇਆ ਔਰ ਉਹਨੇ ਜਾ ਕੇ ਨੀਨਵਾਹ ਦੇ ਵਿੱਚ ਹੋਕਾ ਦਿੱਤਾ ਆ। ਜਦੋਂ ਇਹ ਖਬਰ ਰਾਜੇ ਕੋਲ ਪਹੁੰਚੀ ਤਾਂ ਲਿਖਿਆ ਪਹਿਲੇ ਹੀ ਦਿਨ ਰਾਜੇ ਨੇ ਪੂਰੇ ਇਲਾਕੇ ਦੇ ਵਿੱਚ ਹੋਕਾ ਦਵਾਇਆ, ਢੰਡੋਰੀ ਕਰਵਾਈ ਉੱਥੇ। ਔਰ ਕੀ ਕਿਹਾ ਆ? ਕਹਿੰਦਾ ਸਾਰੇ ਜਾਣੇ ਵਰਤ ਰੱਖੋ। ਸਾਰਿਆਂ ਤੋਂ ਵਰਤ ਰਖਾਏ। ਕਹਿੰਦਾ ਬਾਲ ਬੱਚੇ ਵੀ ਕੁਛ ਨਾ ਖਾਣ ਪੀਣ, ਮਾਲ ਡੰਗਰ ਵੀ ਕੁਛ ਨਾ ਖਾਵੇ ਪੀਵੇ, ਸਭ ਤੱਪੜ ਪਾ ਕੇ ਬਹਿ ਜਾਓ। ਔਰ ਕਹਿੰਦਾ ਰੋ ਰੋ ਕੇ ਤਰਲੇ ਕਰੋ ਪਰਮੇਸ਼ਵਰ ਦੇ ਅੱਗੇ, ਮਿੰਨਤਾਂ ਕਰੋ, ਕੀ ਜਾਣੀਏ ਜੋ ਪਰਮੇਸ਼ਵਰ ਸਾਡੇ ਉੱਤੇ ਤਰਸ ਕਰੇ ਤੇ ਅਸੀਂ ਬਚ ਜਾਈਏ। ਸੋ ਵਚਨ ਵਿੱਚ ਲਿਖਿਆ ਜਦੋਂ ਉਹਨਾਂ ਨੇ ਪਰਮੇਸ਼ਵਰ ਦੇ ਅੱਗੇ ਵਰਤ ਰੱਖ ਕੇ ਪ੍ਰਾਰਥਨਾ ਕੀਤੀਆਂ ਤਾਂ ਪਰਮੇਸ਼ਵਰ ਨੇ ਆਪਣਾ ਦਿਲ ਬਦਲਿਆ। ਹਾਲੇਲੂਇਆ। ਪਰਮੇਸ਼ਵਰ ਨੇ ਉਹਨਾਂ ਨੂੰ ਨਾਸ਼ ਨਹੀਂ ਕੀਤਾ। ਉਹ ਉਹ ਸ਼ਹਿਰ, ਉਸ ਸ਼ਹਿਰ ਦੇ ਲੋਕੀ ਸਭ ਦਾ ਸਭ ਕੁਝ ਜਿਹੜਾ ਸੀ ਉਹ ਬਚਾਇਆ ਗਿਆ। ਸੋ ਜਦੋਂ ਸਾਡੇ ਜੀਵਨ ਵਿੱਚ ਪਾਪ ਵੱਧ ਜਾਂਦਾ ਆ ਤਾਂ ਪਰਮੇਸ਼ਵਰ ਦਾ ਕ੍ਰੋਧ ਆਉਂਦਾ ਆ। ਐਵੇਂ ਕੋਈ ਨਾਸ਼ ਨਹੀਂ ਹੁੰਦਾ। ਅਗਰ ਅਸੀਂ ਕਹੀਏ ਨਾ ਅਣਹੋਣੀ ਹੋ ਗਈ, ਅਣਹੋਣੀ ਕੁਛ ਨਹੀਂ ਹੈਗੀ, ਸਭ ਕੁਛ ਸਾਡੇ ਕੀਤੇ ਦਾ ਫਲ ਆ, ਅਣਹੋਣਾ ਨਹੀਂ ਆ। ਇਹ ਹੋਣਾ ਚਾਹੀਦਾ ਸੀ, ਇਸੇ ਲਈ ਹੋਇਆ। ਪਰ ਅਗਰ ਤੁਸੀਂ ਚਾਹੁੰਦੇ ਆ ਕਿ ਇਹ ਨਾ ਹੋਵੇ ਤਾਂ ਨੀਨਵਾਹ ਵਾਲੇ ਲੋਕਾਂ ਵਾਂਗ ਵਰਤ ਰੱਖੋ, ਪਰਮੇਸ਼ਵਰ ਦੇ ਅੱਗੇ ਤਰਲੇ ਕਰੋ। ਕਿਉਂਕਿ ਜਦੋਂ ਸਾਡੇ ਅਪਰਾਧ ਹੱਦ ਤੋਂ ਜ਼ਿਆਦਾ ਹੋ ਜਾਂਦੇ ਆ, ਜਦੋਂ ਸਾਡੀਆਂ ਗਲਤੀਆਂ ਹੱਦ ਤੋਂ ਜ਼ਿਆਦਾ ਹੋ ਜਾਂਦੀਆਂ ਆ, ਜਦੋਂ ਅਸੀਂ ਪਰਮੇਸ਼ਵਰ ਦੀ ਅਣਆਗਿਆਕਾਰੀ ਜ਼ਰੂਰਤ ਨਾਲੋਂ ਵੱਧ ਕਰਨੀ ਸ਼ੁਰੂ ਕਰ ਦਿੰਨੇ ਆ, ਤਦ ਪਰਮੇਸ਼ਵਰ ਦਾ ਕ੍ਰੋਧ ਇਸ ਲੈਵਲ ਤੇ ਆਉਂਦਾ ਕਿ ਹੁਣ ਇਹਨੂੰ ਖਤਮ ਕਰੋ, ਹੁਣ ਇਹਨੂੰ ਨਾਸ਼ ਕਰੋ। ਫੇਰ ਚਾਹੇ ਉਹ ਕੋਈ ਰਾਜਾ ਆ, ਕੋਈ ਪਰਜਾ ਆ, ਕੋਈ ਸ਼ਹਿਰ ਆ, ਕੋਈ ਜਗ੍ਹਾ ਆ, ਫਿਰ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦੀ ਜਦੋਂ ਅਣਆਗਿਆਕਾਰੀ ਪਾਪ ਅਪਰਾਧ ਵੱਧ ਜਾਂਦੇ ਆ, ਜਦੋਂ ਵਿਭਚਾਰ ਵੱਧ ਜਾਂਦਾ ਹੈ। ਸੋ ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਨਾਸ਼ ਵੱਲ ਨੂੰ ਜਾ ਰਹੇ ਆ, ਤੁਸੀਂ ਮਿਟਦੇ ਜਾ ਰਹੇ ਆ, ਘਰ ਦੇ ਜੀ ਮੁੱਕਣੇ ਸ਼ੁਰੂ ਹੋ ਰਹੇ ਆ, ਪੈਸਾ ਧੇਲਾ ਖਤਮ ਹੋ ਰਿਹਾ ਆ, ਤੁਹਾਨੂੰ ਲੱਗਦਾ ਆ ਕਿ ਜਿੱਦਾਂ ਜੀਵਨ ਸਮਾਪਤੀ ਵੱਲ ਨੂੰ ਜਾ ਰਿਹਾ ਹੋਵੇ, ਤਾਂ ਵਰਤ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਵਰ ਦੇ ਅੱਗੇ ਤਰਲੇ ਕਰੋ ਕਿ ਹੇ ਪਰਮੇਸ਼ਵਰ, ਸਾਡੇ ਗੁਨਾਹ ਸਾਨੂੰ ਮਾਫ ਕਰੋ। ਤਾਂ ਵਚਨ ਵਿੱਚ ਲਿਖਿਆ, ਕੀ ਜਾਣੀਏ ਕਿ ਉਹ ਸਾਡੇ ਉੱਤੇ ਦਇਆ ਕਰੇ। ਤਾਂ ਸੱਚੀ ਉਹ ਪਰਮੇਸ਼ਵਰ ਦਇਆ ਦਾ ਸਾਗਰ ਆ, ਉਹ ਰਹਿਮਤ ਕਰਨ ਵਾਲਾ ਆ, ਉਹ ਪ੍ਰਾਰਥਨਾ ਨੂੰ ਤੁੱਛ ਨਹੀਂ ਜਾਣਦਾ, ਔਰ ਜਿਹੜੀ ਖਾਸ ਤੌਰ ਤੇ ਦਿਲ ਤੋਂ ਨਿਕਲੀ ਹੋਈ ਪ੍ਰਾਰਥਨਾ ਆ, ਉਹ ਉੱਤਰ ਜ਼ਰੂਰ ਲੈ ਕੇ ਆਉਂਦੀ ਆ। ਤਾਂ ਤੁਸੀਂ ਦੇਖਿਓ, ਜਦੋਂ ਤੁਸੀਂ ਪਸ਼ਚਾਤਾਪ ਕਰੋਗੇ ਵਰਤ ਰੱਖ ਕੇ, ਤੁਸੀਂ ਬਚਾਏ ਜਾਓਗੇ ਪਰਮੇਸ਼ਵਰ ਦੇ ਫਜ਼ਲ ਦੇ ਨਾਲ। ਹਾਲੇਲੂਇਆ। ਸੋ ਤੁਸੀਂ ਦੇਖੋ, ਪੂਰੇ ਸ਼ਹਿਰ ਦੇ ਲੋਕਾਂ ਨੇ ਵਰਤ ਰੱਖਿਆ ਤੇ ਉਹ ਸ਼ਹਿਰ, ਉਹ ਦੇਸ਼ ਜਿਹੜਾ ਸੀਗਾ, ਉਹ ਬਚਾਇਆ ਗਿਆ।